ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹੋਏ ਮੈਂ ਮੰਚ ਦੇ ਉੱਤੇ ਸੱਦਾ ਦੇਵਾਂਗੀ ਸਾਡੇ ਅੱਜ ਦੇ ਮੁੱਖ ਮਹਿਮਾਨ ਬਾਲ ਮੁਕੰਦ ਸ਼ਰਮਾ ਜੀ, DALJIT ARORA ਜੀ, RATAN AULKH ਜੀ ਅਤੇ ਸਾਗਰ ਪੰਜਾਬੀ ਜੀ, ਨਗਿੰਦਰ ਗੱਖੜ ਜੀ। ਸ਼ਰਧਾਂਜਲੀ ਵੀ ਆਪਣੇ ਜਿਹੜਾ ਹੈਗਾ ਅਸੀਂ ਅਰਪਿਤ ਕਰਕੇ ਇਸ ਪ੍ਰੋਗਰਾਮ ਨੂੰ ਅੱਗੇ ਤੋਰੀਏ ਕਿ ਸਦਾ ਗੂੰਜਦੇ ਰਹਿਣਗੇ ਹੋਠਾਂ ਤੇ ਜ਼ੁਬਾਨ ਬਣ ਕੇ, ਸਦਾ ਗੂੰਜਦੇ ਰਹਿਣਗੇ ਹੋਠਾਂ ਤੇ ਜ਼ੁਬਾਨ ਬਣ ਕੇ, ਜਿਨ੍ਹਾਂ ਮਿੱਤਰ ਬਣਾਏ ਮੀਤ ਬਣ ਕੇ, ਮਿਹਰਬਾਨ ਬਣ ਕੇ। ਅਸਾਂ ਬਿਰਖਾਂ ਦਾ ਜੀਵਨ ਜੀਣ ਦਾ ਹੁਣ ਕਰ ਲਿਆ ਜਿਗਰਾ, ਕੋਈ ਕੱਟੇ ਕੋਈ ਪਾਲੇ, ਅਸਾਂ ਦੱਸਣਾ ਹੈ ਹੁਣ ਛਾਂ ਬਣ ਕੇ, ਅਸਾਂ ਦੱਸਣਾ ਹੈ ਹੁਣ ਛਾਂ ਬਣ ਕੇ। ਪੰਜਾਬ, ਮਾਂ ਬੋਲੀ ਪੰਜਾਬੀ ਅਤੇ ਪੰਜਾਬੀਅਤ ਦੇ ਲਈ ਛਾਂ ਬਣੇ, ਚਾਨਣ ਮੁਨਾਰਾ ਬਣੇ ਡਾਕਟਰ JASWINDER BHALLA ਜੀ।
ਹੁਣ ਮੈਂ ਗੁਜ਼ਾਰਿਸ਼ ਕਰੂੰਗਾ ਕਿ ਇਸ ਹਾਲ ਦੇ ਵਿੱਚ ਜਿੰਨੇ ਵੀ ਆਪਾਂ ਪਤਵੰਤੇ ਸੱਜਣ ਬੈਠੇ ਹਾਂ ਕਿ 2 ਮਿੰਟ ਦਾ ਜਿਹੜਾ ਮੌਨ ਵਰਤ ਹੈ, ਉਹ ਆਪਾਂ ਭੱਲਾ ਜੀ ਨੂੰ ਦੇਣਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟਾਂ ਤੇ ਤੁਸੀਂ ਖੜ ਕੇ 2 ਮਿੰਟ ਦਾ ਜਿਹੜਾ ਮੌਨ ਵਰਤ ਹੈ, ਉਹ ਆਪਾਂ ਮਰਹੂਮ ਸਾਡੇ ਸਵਰਗੀ JASWINDER BHALLA ਜੀ ਨੂੰ, ਚਰਨਜੀਤ ਅਹੂਜਾ ਜੀ ਨੂੰ ਵੀ, ਕਿਉਂਕਿ ਉਹਨਾਂ ਦੀ ਵੀ, ਉਹ ਵੀ ਕੱਲ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ ਨੇ। ਸੋ ਉਹਨਾਂ ਨੂੰ ਵੀ ਅਸੀਂ ਨਾਲ ਹੀ 2 ਮਿੰਟ ਦਾ ਜਿਹੜਾ ਮੌਨ ਵਰਤ ਹੈ।
ਜੇ ਤੂੰ ਹੀਰਿਆਂ ਵਾਂਗੂ ਚਮਕਣਾ ਚਾਹੁੰਦਾ ਹੈ ਤਾਂ ਰਾਤ ਨੂੰ ਚਮਕ ਕੇ ਵਿਖਾ, ਧੁੱਪ ਵਿੱਚ ਤਾਂ ਕੱਚ ਵੀ ਲਿਸ਼ਕਾਰੇ ਮਾਰਦੇ ਨੇ। ਸੋ ਸਾਡੇ ਭੱਲਾ ਜੀ ਤੇ ਕੱਲ੍ਹ ਹੀ ਚਰਨਜੀਤ ਅਹੂਜਾ ਸਾਹਿਬ, ਸਾਡੇ ਦੋ ਅਨਮੋਲ ਹੀਰੇ ਸਾਡੀ ਇਸ ਇੰਡਸਟਰੀ ਦੇ। ਸਰੀਰਕ ਤੌਰ ਤੇ ਬੇਸ਼ੱਕ ਉਹ ਸਾਥੋਂ ਚਲੇ ਗਏ ਨੇ, ਦੂਰ ਚਲੇ ਗਏ ਨੇ, ਪਰ ਉਹਨਾਂ ਦੀਆਂ ਦੁਆਵਾਂ ਉਹ ਸਦਾ ਸਾਡੇ ਨਾਲ ਨੇ। ਸੋ ਇੱਕ ਨਿੱਕੀ ਜਿਹੀ ਝਲਕ ਭੱਲਾ ਸਾਹਿਬ ਦੀ ਪੂਰੀ ਇਸ ਜ਼ਿੰਦਗੀ ਤੇ ਉਹਨਾਂ ਦੀਆਂ ਫਿਲਮਾਂ ਦੇ ਵਿੱਚੋਂ ਕੁਝ ਸੀਨ। ਉਹਨਾਂ ਨੂੰ ਕਿਸੇ ਫਿਲਮ ਦੇ ਵਿੱਚ ਅਸੀਂ ਸਮਾ ਤਾਂ ਨਹੀਂ ਸਕਦੇ, ਪਰ ਫਿਰ ਵੀ ਸਾਗਰ ਪੰਜਾਬੀ ਜੀ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਇੱਕ ਕੋਸ਼ਿਸ਼ ਕਿ ਉਹਨਾਂ ਦੀਆਂ ਫਿਲਮਾਂ ਦੇ ਵਿੱਚੋਂ ਕੁਝ ਸੀਨ।
ਤੇਰਾ ਅਫਸਰ ਆ, ਅੱਖ ਲਾਲ ਆ ਤੇ ਤਿੰਨ ਸਟਾਰ ਨੇੜੇ ਆ। ਇੰਸਪੈਕਟਰ ਜੋਗਿੰਦਰ ਨਾਲ ਮੁਕਾਬਲੇ ਤਾਂ ਸਮਝ ਲੈ ਤਰੱਕੀ ਨੇੜੇ ਤੇੜੇ ਆ। ਲਾਇਆ ਹੋਇਆ ਜੇ ਕੇਸ ਲੜਨਾ ਤਾਂ ਸਾਡੇ ਕੋਲੋਂ, ਜੇ ਉਹ ਲੜਨਾ ਤਾਂ ਢਿੱਲੋਂ ਕੋਲ ਜਾਓ।
ਡੈਡੀ, ਹਾਰਟ ਨਾ ਹੋਵੋ, ਹੌਸਲਾ ਰੱਖੋ। ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਉਹ ਤਾਂ ਜੱਜ ਦੇ ਬਿਨਾਂ ਅੰਦਰ ਨਹੀਂ ਵੜਨ ਦਿੰਦਾ ਤਾਂ ਪਾਇਆ। ਬੰਸੋ, ਚੱਕ ਟੈਚੀ, ਵਾਪਸ ਚੱਲੀਏ।
ਹਾਜੀ, ਸਮਾਨ ਤਾਂ ਹਜੇ ਗੱਡੀ ਚੋਂ ਹੀ ਨਹੀਂ ਲਾਹਿਆ।
ਕੀ ਕਿਹਾ? ਕਿਸੇ ਨੇ ਲਾਹਿਆ ਨਹੀਂ? ਇਹਦਾ ਮਤਲਬ ਸਾਨੂੰ ਰੱਖਣਾ ਨਹੀਂ ਚਾਹੁੰਦੇ, ਜਾਣੀ ਕਿ ਸਾਡੀਆਂ ਬਣਾਈਆਂ ਚੁਗਾਠਾਂ ਦੇ ਬੂਹੇ ਸਾਡੇ ਮੂੰਹ ਤੇ ਬੰਦ। ਵੇਖਦੇ ਆ ਕਿਹੜਾ ਸਾਲਾ ਸਾਨੂੰ ਰੋਕਦਾ। ਚੱਲ ਓ ਭਈਆ ਥਾਣੇ।
ਥਾਣੇਦਾਰ ਜੀ, ਹਮਾਰ ਕੀ ਕਸੂਰ ਹੈਗਾ?
ਜਿਹੜੇ ਪਹਿਲਾਂ ਅੰਦਰ ਡੱਕੇ ਆ, ਉਹਨਾਂ ਦਾ ਕਿਹੜਾ ਹੈਗਾ? ਓਏ, ਪੁਲਿਸ ਨੂੰ ਗਾਲਾਂ ਕੱਢਦਾ?
ਜੀ, ਸਹੁੰ ਲੱਗੇ ਮੈਂ ਤਾਂ ਨਹੀਂ ਕੱਢਦਾ।
ਓਏ, ਸਾਨੂੰ ਸਾਰੀ ਦੁਨੀਆ ਕੱਢਦੀ ਆ ਸਾਲਿਆ, ਤੂੰ ਕਿਉਂ ਨਹੀਂ ਕੱਢਦਾ?
ਆਏ।